ਰਾਈਟਰਾਂ ਵਿੱਚੋਂ ਇਹਨੇ Devinder Khannewala ਦੇ ਗੀਤ ਇਹਦੀ ਆਵਾਜ਼ 'ਚ ਕਾਫੀ ਹਿੱਟ ਹੋਏ, ਜਿਵੇਂ ਉਹ ਸੀਗਾ
ਜੀ। ਹੁਸਨਾਂ ਦੇ ਮਾਲਕੋ, ਉਹ ਕਹਿੰਦੇ ਉਸ ਟਾਈਮ, ਉਸ ਸਮੇਂ ਉਹ ਘੱਟੋ ਘੱਟ 5, 5.5 ਮਿਲੀਅਨ ਜਿਹੜੀ ਟੇਪ ਵਿਕੀ ਹੈਗੀ, ਮਤਲਬ 55 ਕੇ ਲੱਖ ਦੇ ਆਸ-ਪਾਸ ਟੇਪ ਵਿਕੀ, ਜਿਹੜਾ ਗੂਗਲ ਤੇ ਦੱਸਦੇ ਸੀ ਸਰਚ, ਕਾਫੀ ਹਿੱਟ ਸੀ।
ਹੁਸਨਾਂ ਦੇ ਮਾਲਕੋ, ਹਾਂ ਕਾਫੀ ਹਿੱਟ ਸੀ। ਫਿਰ ਉਹ ਫੁੱਲਾਂ ਦੀ ਕੱਚੀ ਵਪਾਰਨੇ ਵੇਲੇ, ਅਤੇ ਫਿਰ ਗਾਂਹ ਉਹ ਫਿਰ ਜਸਵੀਰ ਗੁਣਾਚੌਰੀਏ ਦੇ ਕੁਝ ਗੀਤ ਵੀ ਇਹਦੀ ਆਵਾਜ਼ 'ਚ ਬਹੁਤ ਹਿੱਟ ਹੋਏ, ਜਿਵੇਂ ਤੁਰ ਗਈ ਜਹਾਜ਼ ਚੜ੍ਹ ਕੇ, ਜਾਂ ਸਾਡਿਆਂ ਪਰਾਂ 'ਤੇ ਸਿੱਖੀ ਉੱਡਣਾ, ਬਹਿ ਗਈ ਹੋਰ ਕਿਤੇ ਆਲ੍ਹਣੇ ਬਣਾ ਕੇ।
ਜੀ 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 ਜੀ।
ਇੱਦਾਂ ਫਿਰ ਇਹ ਏ ਕਲਾਸ ਦੇ ਸਿੰਗਰਾਂ ਦੇ ਵਿੱਚ ਗਿਣਿਆ ਜਾਣ ਲੱਗ ਪਿਆ।
ਤੁਹਾਡੇ ਵੀ ਗੀਤ ਗਾਏ ਫਿਰ ਜੀ?
ਹਾਂਜੀ, ਮੇਰੇ ਗੀਤ ਇਹਨੇ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮੈਨੂੰ ਗੀਤਕਾਰ ਵਜੋਂ ਜਦੋਂ ਪਛਾਣ ਬਣਨੀ ਸ਼ੁਰੂ ਹੋਈ ਤਾਂ ਉਹਨਾਂ 'ਚ ਮੰਨਣ ਵਾਲੀ ਗੱਲ ਹੈ ਕਿ ਮੇਰਾ ਗੀਤ ਦਾ ਕਰਕੇ ਇਹਨੇ ਜਿਹੜਾ ਗਾਇਆ ਉਹ ਸੀਗਾ ਗਾਉਣ ਵਾਲਿਆਂ ਨੂੰ ਡਿਸਕੋ ਬੁਖਾਰ ਹੋ ਗਿਆ।
ਜੀ ਜੀ ਜੀ
ਉਦੋਂ ਇੱਕ ਡਿਸਕੋ ਲਹਿਰ ਜਿਹੀ ਚੱਲੀ ਸੀਗੀ, ਮੈਂ ਉਹਦੇ 'ਤੇ ਵਿਅੰਗ ਕੱਸਿਆ।
ਜੀ।